ਚੋਣ ਪ੍ਰਚਾਰ ਵਿੱਚ ਅਕਸਰ ਵੱਡੇ ਲੀਡਰ ਅਜਿਹੇ ਬਿਆਨਬਾਜ਼ੀ ਕਰ ਜਾਂਦੇ ਨੇ, ਜਿਸ ਤੋਂ ਬਾਅਦ ਉਹਨਾਂ ਨੂੰ ਮਾਫੀ ਮੰਗਣੀ ਪੈਂਦੀ ਹੈ, ਪਰ ਅਮਰਿੰਦਰ ਸਿੰਘ Raja Warring ਦੇ ਜੋ ਬਿਆਨ ਆਏ, ਉਸ ਤੇ ਸਾਰੀਆਂ ਪਾਰਟੀਆਂ ਆਲੋਚਨਾ ਕਰ ਰਹੀਆਂ ਨੇ ਔਰ ਅੱਜ ਭਾਜਪਾ ਨੇ ਉਹਨਾਂ ਦੇ ਖਿਲਾਫ ਐਫ ਆਈ ਆਰ ਤਾਂ ਹੋ ਗਈ ਹੈ, ਸਖਤ ਕਾਰਵਾਈ ਦੀ ਮੰਗ ਵੀ ਕੀਤੀ ਹੈ। ਮੇਰੇ ਨਾਲ ਨੈਸ਼ਨਲ ਐਸਸੀ ਕਮਿਸ਼ਨ ਦੇ ਐਕਸ ਚੇਅਰਮੈਨ Vijay Sampla ਜੀ ਨੇ, ਉਹਨਾਂ ਨਾਲ ਗੱਲਬਾਤ ਕਰ ਲੈਣ। ਸਰ, ਕੀ ਕਹਿਣਾ, ਅੱਜ ਤੁਸੀਂ ਪ੍ਰੈਸ ਕਾਨਫਰੰਸ ਵੀ ਕੀਤੀ ਹੈ ਔਰ ਇੱਕੋ ਹੀ ਮੁੱਦਾ ਜਿਹੜਾ ਕਿ ਛਾਇਆ ਹੋਇਆ, ਜਿਹੜਾ ਕਿ ਅਮਰਿੰਦਰ ਸਿੰਘ Raja Warring ਦਾ ਜਿਹੜਾ ਬਿਆਨ, ਜਿਹੜੀ ਉਹ ਟਿੱਪਣੀ ਆਈ ਉਹਦੇ ਬਾਰੇ?
ਦੇਖੋ, ਮੈਂ ਸਰਦਾਰ ਬੂਟਾ ਸਿੰਘ ਜੀ ਦਾ ਹਮੇਸ਼ਾ ਸਤਿਕਾਰ ਹੀ ਕੀਤਾ, ਕਿਉਂਕਿ ਜਿਸ ਚੇਅਰ ਕਮਿਸ਼ਨ ਦਾ ਚੇਅਰਮੈਨ ਮੈਂ ਰਿਹਾ, ਉਹ ਮੇਰੇ ਤੋਂ ਪਹਿਲਾਂ ਵੀ ਉਸ ਕਮਿਸ਼ਨ ਦੇ ਵੀ ਚੇਅਰਮੈਨ ਰਹੇ, ਦੇਸ਼ ਦੇ ਉਹ ਗ੍ਰਹਿ ਮੰਤਰੀ ਵੀ ਰਹੇ, ਔਰ ਉਹਨਾਂ ਦੇ ਜਦੋਂ ਵੀ ਮਿਲੇ ਸਾਨੂੰ ਉਹ, ਅਸੀਂ ਉਹਨਾਂ ਦੇ ਪੈਰੀਂ ਹੱਥ ਹੀ ਲਾਉਂਦੇ ਰਹੇ। ਪਰ ਇਹਨਾਂ ਦੀ ਕਿਸ ਤਰੀਕੇ ਦੀ Raja Warring ਦੀ ਫਿਤਰਤ ਸੀ ਜਾਂ ਕਾਂਗਰਸ ਦੀ ਕਿਹੋ ਜਿਹੀ ਫਿਤਰਤ ਸੀ, ਇਹ ਇਹਨਾਂ ਦੀ ਇਸ ਬਿਆਨਬਾਜ਼ੀ ਤੋਂ ਹੀ ਸਾਨੂੰ ਉਜਾਗਰ ਹੁੰਦਾ ਹੈ ਕਿ ਕਿਸ ਤਰੀਕੇ ਨਾਲ ਉਹਨਾਂ ਨੇ ਅਪਮਾਨ ਕੀਤਾ ਹੈ। ਜਿੱਥੇ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹੋਏ ਅਸੀਂ ਹਮੇਸ਼ਾ ਇਹ ਗੱਲ ਕਰਦੇ, ਸਰਦਾਰ ਸ਼ਬਦ ਦਾ ਇਸਤੇਮਾਲ ਕਰਦੇ, ਉੱਥੇ ਉਹਨਾਂ ਨੇ ਨਾਂ ਦੇ ਅੱਗੇ ਕੋਈ ਜੀ ਜਾਂ ਫਲਾਨਾ ਜਾਂ ਨਾਂ ਨਹੀਂ ਲਾਇਆ, ਜਿੱਦਾਂ ਉਹਨਾਂ ਦਾ ਕੋਈ ਨੌਕਰ ਹੁੰਦਾ ਸੀ, ਔਰ ਇਹ ਦੱਸਣ ਦੀ ਕੋਸ਼ਿਸ਼ ਕੀਤੀ ਕਿ ਇਹ ਤਾਂ ਸਮਾਜ ਸਾਡਾ ਨੌਕਰ ਹੁੰਦਾ ਸੀ ਔਰ ਅੱਜ ਅਸੀਂ ਇੱਥੇ ਬਿਠਾਤੇ ਸੀ। ਯਾਨੀ ਜਿਸ ਤਰੀਕੇ ਨਾਲ ਉਹਨਾਂ ਦੇ ਕੋਲੋਂ ਕੋਈ ਗਲਤ ਕੰਮ ਹੋ ਗਿਆ ਹੁੰਦਾ, ਇਸ ਤਰੀਕੇ ਦੀ ਉਹਨਾਂ ਦੀ ਭਾਸ਼ਾ ਸੀ। ਔਰ Raja Warring ਇਹ ਪਹਿਲੀ ਵਾਰ ਹੀ ਨਹੀਂ ਇੱਦਾਂ ਦੀ ਗੱਲ, ਉਹਨਾਂ ਦੀ ਇਹ ਬਾਣੀ ਜਿਹੜੀ ਆ ਹਮੇਸ਼ਾ ਕਿਤੇ ਨਾ ਕਿਤੇ ਲੜਖੜਾਉਂਦੀ ਰਹਿੰਦੀ ਔਰ ਵਿਵਾਦਿਤ ਬਿਆਨ ਦਿੰਦੇ ਰਹਿੰਦੇ ਆ, ਔਰ ਜਿਹਦਾ ਸਦਕਾ ਉਹ ਜਿਹੜਾ ਇੱਥੇ ਵੀ ਬੋਲ ਗਏ, ਔਰ ਕਿਉਂਕਿ ਉਹਨਾਂ 'ਤੇ ਕੋਈ ਕੰਟਰੋਲ ਨਹੀਂ ਰਿਹਾ ਕਦੀ ਕੀਤਾ ਗਾ ਕਾਂਗਰਸ ਨੇ। ਔਰ ਅੱਜ ਅਸੀਂ ਇਹ ਕਹਿੰਦੇ ਹਾਂ ਕਿ ਕਾਂਗਰਸ ਨੂੰ ਵੀ ਅਗਰ ਆਪਣਾ ਅਕਸ਼ ਸੁਧਾਰਨਾ ਚਾਹੁੰਦੀ ਹੈ ਤਾਂ, ਕਿਉਂਕਿ ਉਹਨਾਂ ਦਾ ਕਾਂਗਰਸ ਦਾ ਅਕਸ਼ ਸ਼ੁਰੂ ਤੋਂ ਖਰਾਬ ਰਿਹਾ, ਕਿ ਅਗਰ ਉਹ ਚਾਹੁੰਦੀ ਹੈ ਕਿ ਵੀ ਅਸੀਂ ਆਪਣਾ ਅਕਸ਼ ਸੁਧਾਰ ਲਈਏ ਔਰ ਅਨੁਸੂਚਿਤ ਜਾਤੀ ਵਰਗ ਦੇ ਨਾਲ ਅਸੀਂ ਲੱਗੀਏ, ਤੇ ਉਹਨਾਂ ਨੂੰ ਇਸ ਤਰ੍ਹਾਂ ਦੇ ਵਿਅਕਤੀ ਨੂੰ ਉਹ ਤੋਂ ਪਦ ਤੋਂ ਮੁਕਤ ਕਰਕੇ ਇੱਥੋਂ ਕਾਂਗਰਸ ਤੋਂ ਹਟਾ ਦੇਣਾ ਚਾਹੀਦਾ। ਔਰ Raja Warring ਨੂੰ ਵੀ ਆਪਣੀ ਜਿਹੜੀ ਮਰਿਆਦਾ ਦਾ ਔਰ ਵਿਵੇਕ ਦਾ ਇਸਤੇਮਾਲ ਕਰਦੇ ਹੋਏ, ਅੰਤਰਾਤਮਾ ਨੂੰ ਧਿਆਨ 'ਚ ਰੱਖਦੇ ਹੋਏ ਆਪਣੇ ਪਦ ਤੋਂ ਆਪ ਹੀ ਮੁਕਤ ਹੋ ਜਾਣਾ ਚਾਹੀਦਾ। ਔਰ ਨਾਲ ਮੈਂ ਪ੍ਰਸ਼ਾਸਨ ਤੋਂ ਵੀ ਮੰਗ ਕਰਾਂਗਾ ਕਿ ਇਕੱਲੀ ਐਫ ਆਈ ਆਰ ਦੇ ਨਾਲ ਕੰਮ ਨਹੀਂ ਹੋਣਾ, ਉਹਨਾਂ ਦੀ ਗ੍ਰਿਫਤਾਰੀ ਵੀ ਚਾਹੀਦੀ ਹੈ। ਔਰ ਗ੍ਰਿਫਤਾਰੀ ਦਾ ਮਤਲਬ ਜਦੋਂ ਐਸ ਸੀ ਐਕਟ ਜਿਹੜਾ ਉਹਦੇ 'ਚ ਉਹਦੀ ਗ੍ਰਿਫਤਾਰੀ ਚਾਹੀਦੀ ਹੈ, ਔਰ ਜਿੱਥੇ ਕਿ ਉਹਦੇ ਵਿੱਚ ਤੜੀ ਪਾਰ ਦੀ, ਕਿਉਂਕਿ ਐਸੇ ਤਰ੍ਹਾਂ ਦੀ ਬਾਣੀ ਜਿਹਦੇ ਨਾਲ ਹਾਲਾਤ ਖਰਾਬ ਹੋ ਸਕਦੇ ਨੇ, ਉਹਦੀ ਤੜੀ ਪਾਰ ਦੀ ਵੀ ਸਜ਼ਾ ਹੁੰਦੀ ਹੈ, ਔਰ ਐਸੇ ਵਿਅਕਤੀ ਨੂੰ ਤੜੀ ਪਾਰ ਦੀ ਹੀ ਸਜ਼ਾ ਦੇਣੀ ਚਾਹੀਦੀ ਹੈ। ਔਰ ਉਹਨਾਂ ਦੀ ਗ੍ਰਿਫਤਾਰੀ ਕਰਕੇ ਮੇਰਾ ਖਿਆਲ ਜੇ ਤੜੀ ਪਾਰ ਕਰਕੇ ਕਿਤੇ ਹੋਰ ਵੀ ਬੋਲੇਗਾ, ਉਹਦੇ ਨਾਲੋਂ ਉਹਦੀ ਗ੍ਰਿਫਤਾਰੀ ਜਿਹੜੀ ਹੈ ਉਹ ਜ਼ਿਆਦਾ ਵਧੀਆ ਤੜੀ ਪਾਰ ਦੀ ਸਜ਼ਾ ਹੈ ਔਰ ਉਹਦਾ ਕਰਨਾ ਚਾਹੀਦਾ।
ਮਾਫੀ ਦਾ ਵੀ ਜਦੋਂ ਬਾਅਦ ਵਿੱਚ ਐਲਾਨ ਹੋ ਗਿਆ ਵੀ ਮਾਫੀ ਮੰਗਦੇ, ਨਾਲੇ ਪਿਤਾ ਸਮਾਨ ਵੀ ਆਖਦੇ ਸੀ।
ਇਹ ਬਾਅਦ ਦੇ ਵਿੱਚ ਕਿਉਂ ਯਾਦ ਆਉਂਦਾ?
ਪਹਿਲਾਂ ਕਿਉਂ ਨਹੀਂ ਉਹਦੇ ਵਿੱਚ ਕਿਤੇ ਵੀ ਉਹਦੇ, ਜੇ ਉਹਦਾ ਪਿਤਾ ਸਮਾਨ ਸੀ ਤਾਂ ਪਿਤਾ ਦੇ ਸਮਾਨ ਦੇ ਲਈ ਇੱਦਾਂ ਦੀ ਭਾਸ਼ਾ ਤਾਂ ਅਸੀਂ ਵਰਤਦੇ ਨਹੀਂ। ਅਸੀਂ ਤਾਂ ਫਿਰ ਵੀ ਆਪਣੇ ਪਿਤਾ ਦਾ ਨਾਂ ਲੈਂਦੇ ਹਾਂ, ਮੂਹਰੇ ਸ਼੍ਰੀ ਲਾਉਂਦੇ ਹਾਂ ਪਿੱਛੇ, ਜਾਂ ਸਰਦਾਰ ਲਾਉਂਦੇ ਹਾਂ ਪਿੱਛੇ, ਜੀ ਲਾਉਂਦੇ ਹਾਂ। ਉਹਨੇ ਤਾਂ ਕਿਤੇ ਸਰਦਾਰ ਜਾਂ ਸ਼੍ਰੀ ਜਾਂ ਜੀ ਕਿਤੇ ਨਹੀਂ ਲਗਾਇਆ। ਔਰ ਉਹਨੇ ਜਿਸ ਤਰ੍ਹਾਂ ਦੇ ਉਹਨਾਂ ਦੇ ਰੰਗ ਰੂਪ ਦੇ ਉੱਤੇ ਜਾਂ ਉਹਨਾਂ ਦੀ ਕਾਰਜਸ਼ੈਲੀ, ਉਹਨਾਂ ਦੇ ਫੇਸ ਦੇ ਉੱਤੇ ਜਾਂ ਬਾਕੀ ਉਹਦੇ ਕਰਮ ਦੇ ਉੱਤੇ, ਕੰਮਾਂ ਦੇ ਉੱਤੇ ਟਿੱਪਣੀ ਕੀਤੀ ਆ, ਉਹ ਨਿੰਦਨੀय ਟਿੱਪਣੀ ਆ। ਉਹ ਕਿਤੇ ਆਪਣੇ ਬਾਪ ਦੇ ਲਈ, ਜੇ ਉਹਦਾ ਪਿਤਾ ਸਮਾਨ ਸੀ ਤਾਂ ਇੱਦਾਂ ਦੀ ਘਰ 'ਚ ਵੀ ਇਸਤੇਮਾਲ ਕਰਦੇ ਹੁੰਦੇ ਕਿ ਆਪਣੇ ਪਿਤਾ ਜੀ ਦੇ ਲਈ ਵੀ ਕਦੀ ਇਸਤੇਮਾਲ ਕੀਤੀ ਹੈ? ਐਸਾ ਤਾਂ ਕੀਤਾ ਨਹੀਂ ਕੀਤਾ। ਔਰ ਪਹਿਲਾਂ ਹਮੇਸ਼ਾ ਹੀ ਗਲਤੀਆਂ ਕਰਦੇ ਰਹੇ, ਔਰ ਇੱਕ ਵਾਰੀ ਹੋਵੇ ਤਾਂ ਫਿਰ ਤਾਂ ਗੱਲ ਹੋ ਸਕਦੀ ਹੈ, ਬਾਰ-ਬਾਰ ਇਹ ਕਰਨਾ ਔਰ ਇਹ ਗਲਤੀ ਮਾਫ ਕਰਨ ਵਾਲੀ ਨਹੀਂ ਹੈ, ਇਹਦੇ 'ਤੇ ਉਹਦੀ ਸਜ਼ਾ ਬਣਦੀ ਦੇਣੀ ਚਾਹੀਦੀ।
ਕਾਂਗਰਸ ਪਾਰਟੀ ਦੇ ਅਕਸਰ ਲੀਡਰ ਇਹੀ ਆਖਦੇ ਨੇ ਵੀ ਦਲਿਤਾਂ ਨੂੰ ਜਿੰਨੀ ਨੁਮਾਇੰਦਗੀ ਕਾਂਗਰਸ ਪਾਰਟੀ 'ਚ ਮਿਲਦੀ, ਕਿਤੇ ਹੋਰ ਨਹੀਂ ਮਿਲਦੀ।
ਇਕੱਲੀ ਨੁਮਾਇੰਦਗੀ ਕੀ ਕਰਨੀ ਹੈ? ਨੁਮਾਇੰਦਗੀ ਤਾਂ ਦਿੱਤੀ, ਪਰ ਬੇਇੱਜ਼ਤ ਕਿੰਨਾ ਕੀਤਾ? ਸਿਵਾਏ ਉਹਨਾਂ ਨੇ ਆਪਣੇ ਗਾਂਧੀ ਪਰਿਵਾਰ ਤੋਂ ਇਲਾਵਾ ਤਾਂ ਕਿਸੇ ਨੂੰ ਸਨਮਾਨ ਵੀ ਨਹੀਂ ਦਿੱਤਾ। ਕਾਂਗਰਸ ਨੇ ਤਾਂ ਕਿਸੇ ਦਾ ਸਨਮਾਨ ਨਹੀਂ ਕੀਤਾ। ਔਰ ਅਗਰ ਜਾਣੀ ਪਦ ਤਾਂ ਦਿੱਤੇ, ਇਹਦਾ ਸਰਦਾਰ ਬੂਟਾ ਸਿੰਘ ਜੀ ਗ੍ਰਹਿ ਮੰਤਰੀ ਰਹੇ, ਐਸਸੀ ਕਮਿਸ਼ਨ ਦੇ ਚੇਅਰਮੈਨ ਰਹੇ, ਉਹਨਾਂ ਦੇ ਲਈ ਜਿਹੜੀ ਇਹ ਸਨਮਾਨ ਦਿੰਦੇ ਸੀ, ਉਸ ਤਰ੍ਹਾਂ ਦਾ ਸਨਮਾਨ ਜਿਹੜੇ ਆ ਸਾਡੇ ਚੰਨੀ ਜੀ ਜਦੋਂ ਮੁੱਖ ਮੰਤਰੀ ਰਹੇ, ਕਿਸ ਤਰ੍ਹਾਂ ਦੀਆਂ ਭਾਸ਼ਾਵਾਂ ਦਾ ਇਸਤੇਮਾਲ ਕਰਦੇ ਰਹੇ, ਜਦੋਂ ਹਟ ਗਏ, ਹਾਰ ਗਈ ਪਾਰਟੀ, ਔਰ ਕਿਸ ਤਰੀਕਾ ਠੀਕਰਾ ਫੋੜਦੇ ਰਹੇ, ਉਹ ਸਾਰਾ ਕੁਛ ਅਸੀਂ ਦੇਖਦੇ ਹੀ ਹਾਂ ਕਿਸ ਤਰੀਕੇ ਦੀਆਂ ਭਾਸ਼ਾਵਾਂ ਦਾ ਉਹਦੇ 'ਤੇ ਇਸਤੇਮਾਲ ਕੀਤਾ। ਸੋ ਪਦ ਦੇ ਕੇ ਉਹਨਾਂ ਨੂੰ ਬੇਇੱਜ਼ਤ ਕਰਨ ਦੇ ਨਾਲੋਂ ਉਹਨਾਂ ਨੂੰ ਬਿਨਾਂ ਪਦ ਤੋਂ ਸਨਮਾਨ ਦੀ ਲੋੜ ਹੈ। ਔਰ ਸਾਨੂੰ ਪਦਾਂ ਦੇ ਨਾਲ ਨਹੀਂ, ਸਾਨੂੰ ਸਨਮਾਨ ਦੇ ਲਈ ਜੀਣੇ ਆ। ਔਰ ਉਹ ਸਨਮਾਨ ਕਦੀ ਵੀ ਕਾਂਗਰਸ ਨੇ ਨਹੀਂ ਦਿੱਤਾ। ਉਹ ਚਾਹੇ ਡਾਕਟਰ ਅੰਬੇਡਕਰ ਜੀ ਦੇ ਜੀਵਨ ਤੋਂ ਲੈ ਲਈਏ ਅਸੀਂ, ਪੰਜਾਬ ਬਹੁਤ ਸਾਰੀਆਂ ਮਿਸਾਲਾਂ ਮੈਂ ਦਿੱਤੀਆਂ ਤੁਹਾਨੂੰ, ਬਾਬੂ ਜਗਜੀਵਨ ਰਾਮ ਦੇ ਨਾਲ ਵੀ ਐਸਾ ਹੋਇਆ। ਔਰ ਈਵਨ then Kumari Selja ਜਿਹੜੀ ਅੱਜ ਉਹਨਾਂ ਦੀ ਹਰਿਆਣੇ ਦੀ ਬਹੁਤ ਵੱਡੀ ਲੀਡਰ ਰਹੀ ਹੈ, ਕੇਂਦਰ 'ਚ ਮੰਤਰੀ ਰਹੀ ਹੈ, ਸਾਬਕਾ ਸਾਂਸਦ ਰਹੀ ਹੈ, ਉਹਦੇ ਨਾਲ ਕਿਸ ਤਰ੍ਹਾਂ ਰਿਹਾ। ਹਰਿਆਣੇ ਦਾ ਇਹਨਾਂ ਨੇ ਸੂਬਾ ਪ੍ਰਧਾਨ ਵੀ ਬਣਾਇਆ ਸੀ ਅਸ਼ੋਕ ਤੰਵਰ, ਉਹਦਾ ਵੀ ਕੀ ਹਾਲ ਕਰ ਦਿੱਤਾ, ਉਹਨੂੰ ਵੀ ਮਜਬੂਰੀ 'ਚ ਉਹਨੂੰ ਇਸ ਤਰੀਕੇ ਨਾਲ ਬੇਇੱਜ਼ਤ ਕੀਤਾ ਕਿ ਪਾਰਟੀ ਛੱਡ ਗਿਆ ਸੀ। ਸੋ ਇਸ ਤਰੀਕੇ ਦੇ ਬਹੁਤ ਸਾਰੇ ਜਿਹੜੇ ਆ ਘਟਨਾਵਾਂ ਹੋਣਗੀਆਂ ਕਿ ਉਹਦੇ ਨਾਲੋਂ ਸਾਨੂੰ ਪਦ ਨਹੀਂ, ਸਾਨੂੰ ਸਨਮਾਨ ਚਾਹੀਦਾ ਸਾਡੇ ਸਮਾਨ ਨੂੰ।
ਪਰ ਜਾਣਬੁੱਝ ਕੇ ਕਹਿੰਦੇ ਮੁੱਦਾ ਬਣਾਇਆ ਜਾ ਰਿਹਾ, ਜਦੋਂ ਕਿ ਇਹਨੂੰ ਉਛਾਲਿਆ ਜਾ ਰਿਹਾ, ਕਿਉਂਕਿ ਮਾਫੀ ਮੰਗ ਲਈ ਗਈ ਹੈ ਔਰ ਇਸ ਤੋਂ ਬਾਵਜੂਦ ਵੀ ਕਹਿੰਦੇ ਜਿੰਨੀ ਵੀ ਪਾਰਟੀਆਂ ਨੇ ਜਦੋਂ ਕਿ ਇਹਨੂੰ ਮੁੱਦਾ ਬਣਾ ਰਿਹਾ।
ਇਹ ਜਿਹੜਾ ਮੈਨੂੰ ਤਾਂ ਹੁਣੇ ਹੀ ਕਈਆਂ ਨੇ ਸਵਾਲ ਕੀਤਾ ਕਿ ਸਾਡੇ ਬਿਆਨ ਤਰੋੜ ਮਰੋੜ ਕੇ ਸਭ ਭੇਜੇ ਗਏ ਆ। ਕਿਸੇ ਨੇ ਕਹਿ ਦਿੱਤਾ ਕਿ ਬੇਮਤਲਬ ਆ ਇਹ ਮੁੱਦਾ ਬਣਾਇਆ ਜਾ ਰਿਹਾ, ਕਿਸੇ ਨੇ ਕੁਛ ਤਰੀਕੇ ਨਾਲ ਇਸ ਸ਼ਬਦਾਂ ਦੇ ਇਸਤੇਮਾਲ ਕੀਤਾ। ਮੈਂ ਤਾਂ ਕਹਿੰਦਾ ਕਿ ਪਹਿਲਾਂ ਤਾਂ ਇੱਕ ਉਹ ਲਾਈਨ ਸਾਨੂੰ ਦੱਸ ਦਿਓ ਜਿਸ ਮੁੱਦੇ ਨੂੰ ਅਸੀਂ ਇਹ ਕਹਿ ਸਕਦੇ ਕਿ ਇਸ ਲਾਈਨ ਨੂੰ ਤਰੋੜ ਮਰੋੜ ਕੇ ਉਹਨੇ ਕਿਹਾ, ਉਹਦਾ ਭਾਵ ਆਹ ਸੀ। ਸਾਨੂੰ ਤਾਂ ਸਮਝ ਜਿਹੜੀ ਆਈ ਆਈ। ਮੈਂ ਤਾਂ ਮੀਡੀਆ ਨੂੰ ਇਹ ਕਹਿੰਦਾ ਕਿ ਮੈਨੂੰ ਸਮਝਾ ਦਿਓ, ਜੇ ਮੇਰੀ ਗਲਤੀ ਹੋ ਤਾਂ ਮੈਂ ਉਹਦੀ ਮੈਂ ਵੀ ਮਾਫੀ ਮੰਗ ਲਾਂਗਾ ਕਿ ਵੀ ਮੇਰੇ ਕੋਲ ਗਲਤੀ ਨਾਲ ਬਿਆਨ ਦੇ ਹੋ ਗਿਆ। ਪਰ ਉਸ ਕਿਸੇ ਵੀ ਲਾਈਨ ਨੂੰ ਤੁਸੀਂ ਤਰੋੜਿਆ ਮਰੋੜਿਆ ਨਹੀਂ ਕਹਿ ਸਕਦੇ, ਕਿਸੇ ਨੂੰ ਵੀ ਐਸਾ ਸ਼ਬਦ ਨਹੀਂ ਕਹਿ ਸਕਦੇ ਕਿ ਬੇਮਤਲਬ ਮੁੱਦਾ ਆ। ਇੱਕ ਸਾਡੇ ਸਮਾਜ ਨੂੰ, ਪੂਰੇ ਸਮਾਜ ਦਾ ਨਾਂ ਲਿਆ ਉਹਨਾਂ ਨੇ। ਇੱਕ ਵਿਅਕਤੀ ਜਿਹੜਾ ਸਤਿਕਾਰਯੋਗ ਸੀ, ਉਹਦੇ ਲਈ ਅਨਾਦਰ ਸ਼ਬਦ ਇਸਤੇਮਾਲ ਕੀਤੇ, ਪਰ ਨਾਲ ਨਾਲ ਉਹਨਾਂ ਨੇ ਬਰਾਦਰੀ ਦੇ ਲਈ ਵੀ ਜਿਹੜਾ ਸ਼ਬਦਾਂ ਦਾ ਇਸਤੇਮਾਲ ਕੀਤਾ। ਮੈਂ ਉਸ ਤਰ੍ਹਾਂ ਦੀ ਭਾਸ਼ਾ ਇਸਤੇਮਾਲ ਨਹੀਂ ਕਰ ਸਕਦਾ ਕਿਉਂਕਿ ਸਾਡੇ ਦਿਲਾਂ ਦੇ ਵਿੱਚ ਬਰਾਦਰੀ ਦੇ ਪ੍ਰਤੀ ਸਨਮਾਨ ਹੈ।
Thank you. ਬਿਲਕੁਲ, Vijay Sampla ਜੀ ਨੇ ਆਖਿਆ ਵੀ ਜੋ ਵੀ ਬਿਆਨਬਾਜ਼ੀ ਕੀਤੀ ਗਈ ਹੈ ਨਾਕਾਬਲੇ ਬਰਦਾਸ਼ਤ ਹੈ। ਇੱਕ ਤਾਂ ਐਫ ਆਈ ਆਰ ਦਰਜ ਹੋ ਗਈ ਹੈ, ਹੁਣ ਉਹਨਾਂ ਤੇ ਸਖਤ ਜਿਹੜੇ ਕਿ ਧਾਰਾਵਾਂ ਦੇ ਤਹਿਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, dainik savera ਟੀਵੀ, ਤਰਨਤਾਰਨ। ਚੋਣ ਪ੍ਰਚਾਰ ਵਿੱਚ ਅਕਸਰ ਵੱਡੇ ਲੀਡਰ ਅਜਿਹੇ ਬਿਆਨਬਾਜ਼ੀ ਕਰ ਜਾਂਦੇ ਨੇ ਜਿਸ ਤੋਂ ਬਾਅਦ ਉਹਨਾਂ ਨੂੰ ਮਾਫੀ ਮੰਗਣੀ ਪੈਂਦੀ ਹੈ, ਪਰ ਅਮਰਿੰਦਰ ਸਿੰਘ Raja Warring ਦੇ ਜੋ ਬਿਆਨ ਆਏ ਉਸ ਤੇ ਸਾਰੀਆਂ ਪਾਰਟੀਆਂ ਆਲੋਚਨਾ ਕਰ ਰਹੀਆਂ ਨੇ ਔਰ ਅੱਜ ਭਾਜਪਾ ਨੇ ਉਹਨਾਂ ਦੇ ਖਿਲਾਫ ਐਫ ਆਈ ਆਰ ਹੋ ਗਈ ਹੈ, ਸਖਤ ਕਾਰਵਾਈ ਦੀ ਮੰਗ ਵੀ ਕੀਤੀ ਹੈ। ਮੇਰੇ ਨਾਲ ਨੈਸ਼ਨਲ ਐਸਸੀ ਕਮਿਸ਼ਨ ਦੇ ਐਕਸ ਚੇਅਰਮੈਨ Vijay Sampla ਜੀ ਨੇ, ਉਹਨਾਂ ਨਾਲ ਗੱਲਬਾਤ ਕਰ ਲੈਣ। ਸਰ, ਕੀ ਕਹਿਣਾ, ਅੱਜ ਤੁਸੀਂ ਪ੍ਰੈਸ ਕਾਨਫਰੰਸ ਵੀ ਕੀਤੀ ਹੈ ਔਰ ਇੱਕੋ ਹੀ ਮੁੱਦਾ ਜਿਹੜਾ ਕਿ ਛਾਇਆ ਹੋਇਆ, ਜਿਹੜਾ ਕਿ ਅਮਰਿੰਦਰ ਸਿੰਘ Raja Warring ਦਾ ਜਿਹੜਾ ਬਿਆਨ, ਜਿਹੜੀ ਉਹ ਟਿੱਪਣੀ ਆਈ ਉਹਦੇ ਬਾਰੇ?
ਦੇਖੋ, ਮੈਂ ਸਰਦਾਰ ਬੂਟਾ ਸਿੰਘ ਜੀ ਦਾ ਹਮੇਸ਼ਾ ਸਤਿਕਾਰ ਹੀ ਕੀਤਾ, ਕਿਉਂਕਿ ਜਿਸ ਚੇਅਰ ਕਮਿਸ਼ਨ ਦਾ ਚੇਅਰਮੈਨ ਮੈਂ ਰਿਹਾ, ਉਹ ਮੇਰੇ ਤੋਂ ਪਹਿਲਾਂ ਵੀ ਉਸ ਕਮਿਸ਼ਨ ਦੇ ਵੀ ਚੇਅਰਮੈਨ ਰਹੇ, ਦੇਸ਼ ਦੇ ਉਹ ਗ੍ਰਹਿ ਮੰਤਰੀ ਵੀ ਰਹੇ, ਔਰ ਉਹਨਾਂ ਦੇ ਜਦੋਂ ਵੀ ਮਿਲੇ ਸਾਨੂੰ ਉਹ, ਅਸੀਂ ਉਹਨਾਂ ਦੇ ਪੈਰੀਂ ਹੱਥ ਹੀ ਲਾਉਂਦੇ ਰਹੇ। ਪਰ ਇਹਨਾਂ ਦੀ ਕਿਸ ਤਰੀਕੇ ਦੀ Raja Warring ਦੀ ਫਿਤਰਤ ਸੀ ਜਾਂ ਕਾਂਗਰਸ ਦੀ ਕਿਹੋ ਜਿਹੀ ਫਿਤਰਤ ਸੀ, ਇਹ ਇਹਨਾਂ ਦੀ ਇਸ ਬਿਆਨਬਾਜ਼ੀ ਤੋਂ ਹੀ ਸਾਨੂੰ ਉਜਾਗਰ ਹੁੰਦਾ ਹੈ ਕਿ ਕਿਸ ਤਰੀਕੇ ਨਾਲ ਉਹਨਾਂ ਨੇ ਅਪਮਾਨ ਕੀਤਾ ਹੈ। ਜਿੱਥੇ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹੋਏ ਅਸੀਂ ਹਮੇਸ਼ਾ ਇਹ ਗੱਲ ਕਰਦੇ, ਸਰਦਾਰ ਸ਼ਬਦ ਦਾ ਇਸਤੇਮਾਲ ਕਰਦੇ, ਉੱਥੇ ਉਹਨਾਂ ਨੇ ਨਾਂ ਦੇ ਅੱਗੇ ਕੋਈ ਜੀ ਜਾਂ ਫਲਾਨਾ ਜਾਂ ਨਾਂ ਨਹੀਂ ਲਾਇਆ, ਜਿੱਦਾਂ ਉਹਨਾਂ ਦਾ ਕੋਈ ਨੌਕਰ ਹੁੰਦਾ ਸੀ, ਔਰ ਇਹ ਦੱਸਣ ਦੀ ਕੋਸ਼ਿਸ਼ ਕੀਤੀ ਕਿ ਇਹ ਤਾਂ ਸਮਾਜ ਸਾਡਾ ਨੌਕਰ ਹੁੰਦਾ ਸੀ ਔਰ ਅੱਜ ਅਸੀਂ ਇੱਥੇ ਬਿਠਾਤੇ ਸੀ। ਯਾਨੀ ਜਿਸ ਤਰੀਕੇ ਨਾਲ ਉਹਨਾਂ ਦੇ ਕੋਲੋਂ ਕੋਈ ਗਲਤ ਕੰਮ ਹੋ ਗਿਆ ਹੁੰਦਾ, ਇਸ ਤਰੀਕੇ ਦੀ ਉਹਨਾਂ ਦੀ ਭਾਸ਼ਾ ਸੀ। ਔਰ Raja Warring ਇਹ ਪਹਿਲੀ ਵਾਰ ਹੀ ਨਹੀਂ ਇੱਦਾਂ ਦੀ ਗੱਲ, ਉਹਨਾਂ ਦੀ ਇਹ ਬਾਣੀ ਜਿਹੜੀ ਆ ਹਮੇਸ਼ਾ ਕਿਤੇ ਨਾ ਕਿਤੇ ਲੜਖੜਾਉਂਦੀ ਰਹਿੰਦੀ ਔਰ ਵਿਵਾਦਿਤ ਬਿਆਨ ਦਿੰਦੇ ਰਹਿੰਦੇ ਆ, ਔਰ ਜਿਹਦਾ ਸਦਕਾ ਉਹ ਜਿਹੜਾ ਇੱਥੇ ਵੀ ਬੋਲ ਗਏ, ਔਰ ਕਿਉਂਕਿ ਉਹਨਾਂ 'ਤੇ ਕੋਈ ਕੰਟਰੋਲ ਨਹੀਂ ਰਿਹਾ ਕਦੀ ਕੀਤਾ ਗਾ ਕਾਂਗਰਸ ਨੇ। ਔਰ ਅੱਜ ਅਸੀਂ ਇਹ ਕਹਿੰਦੇ ਹਾਂ ਕਿ ਕਾਂਗਰਸ ਨੂੰ ਵੀ ਅਗਰ ਆਪਣਾ ਅਕਸ਼ ਸੁਧਾਰਨਾ ਚਾਹੁੰਦੀ ਹੈ ਤਾਂ, ਕਿਉਂਕਿ ਉਹਨਾਂ ਦਾ ਕਾਂਗਰਸ ਦਾ ਅਕਸ਼ ਸ਼ੁਰੂ ਤੋਂ ਖਰਾਬ ਰਿਹਾ, ਕਿ ਅਗਰ ਉਹ ਚਾਹੁੰਦੀ ਹੈ ਕਿ ਵੀ ਅਸੀਂ ਆਪਣਾ ਅਕਸ਼ ਸੁਧਾਰ ਲਈਏ ਔਰ ਅਨੁਸੂਚਿਤ ਜਾਤੀ ਵਰਗ ਦੇ ਨਾਲ ਅਸੀਂ ਲੱਗੀਏ, ਤੇ ਉਹਨਾਂ ਨੂੰ ਇਸ ਤਰ੍ਹਾਂ ਦੇ ਵਿਅਕਤੀ ਨੂੰ ਉਹ ਤੋਂ ਪਦ ਤੋਂ ਮੁਕਤ ਕਰਕੇ ਇੱਥੋਂ ਕਾਂਗਰਸ ਤੋਂ ਹਟਾ ਦੇਣਾ ਚਾਹੀਦਾ। ਔਰ Raja Warring ਨੂੰ ਵੀ ਆਪਣੀ ਜਿਹੜੀ ਮਰਿਆਦਾ ਦਾ ਔਰ ਵਿਵੇਕ ਦਾ ਇਸਤੇਮਾਲ ਕਰਦੇ ਹੋਏ, ਅੰਤਰਾਤਮਾ ਨੂੰ ਧਿਆਨ 'ਚ ਰੱਖਦੇ ਹੋਏ ਆਪਣੇ ਪਦ ਤੋਂ ਆਪ ਹੀ ਮੁਕਤ ਹੋ ਜਾਣਾ ਚਾਹੀਦਾ।
ਔਰ ਨਾਲ ਮੈਂ ਪ੍ਰਸ਼ਾਸਨ ਤੋਂ ਵੀ ਮੰਗ ਕਰਾਂਗਾ ਕਿ ਇਕੱਲੀ ਐਫ ਆਈ ਆਰ ਦੇ ਨਾਲ ਕੰਮ ਨਹੀਂ ਹੋਣਾ, ਉਹਨਾਂ ਦੀ ਗ੍ਰਿਫਤਾਰੀ ਵੀ ਚਾਹੀਦੀ ਹੈ। ਔਰ ਗ੍ਰਿਫਤਾਰੀ ਦਾ ਮਤਲਬ ਜਦੋਂ ਐਸ ਸੀ ਐਕਟ ਜਿਹੜਾ ਉਹਦੇ 'ਚ ਉਹਦੀ ਗ੍ਰਿਫਤਾਰੀ ਚਾਹੀਦੀ ਹੈ, ਔਰ ਜਿੱਥੇ ਕਿ ਉਹਦੇ ਵਿੱਚ ਤੜੀ ਪਾਰ ਦੀ, ਕਿਉਂਕਿ ਐਸੇ ਤਰ੍ਹਾਂ ਦੀ ਬਾਣੀ ਜਿਹਦੇ ਨਾਲ ਹਾਲਾਤ ਖਰਾਬ ਹੋ ਸਕਦੇ ਨੇ, ਉਹਦੀ ਤੜੀ ਪਾਰ ਦੀ ਵੀ ਸਜ਼ਾ ਹੁੰਦੀ ਹੈ ਔਰ ਐਸੇ ਵਿਅਕਤੀ ਨੂੰ ਤੜੀ ਪਾਰ ਦੀ ਹੀ ਸਜ਼ਾ ਦੇਣੀ ਚਾਹੀਦੀ ਹੈ। ਔਰ ਉਹਨਾਂ ਦੀ ਗ੍ਰਿਫਤਾਰੀ ਕਰਕੇ ਮੇਰਾ ਖਿਆਲ ਜੇ ਤੜੀ ਪਾਰ ਕਰਕੇ ਕਿਤੇ ਹੋਰ ਵੀ ਬੋਲੇਗਾ, ਉਹਦੇ ਨਾਲੋਂ ਉਹਦੀ ਗ੍ਰਿਫਤਾਰੀ ਜਿਹੜੀ ਹੈ ਉਹ ਜ਼ਿਆਦਾ ਵਧੀਆ ਤੜੀ ਪਾਰ ਦੀ ਸਜ਼ਾ ਹੈ ਔਰ ਉਹਦਾ ਕਰਨਾ ਚਾਹੀਦਾ।
ਮਾਫੀ ਦਾ ਵੀ ਜਦੋਂ ਬਾਅਦ ਵਿੱਚ ਐਲਾਨ ਹੋ ਗਿਆ ਵੀ ਮਾਫੀ ਮੰਗਦੇ, ਨਾਲੇ ਪਿਤਾ ਸਮਾਨ ਵੀ ਆਖਦੇ ਸੀ।
ਇਹ ਬਾਅਦ ਦੇ ਵਿੱਚ ਕਿਉਂ ਯਾਦ ਆਉਂਦਾ, ਪਹਿਲਾਂ ਕਿਉਂ ਨਹੀਂ? ਉਹਦੇ ਵਿੱਚ ਕਿਤੇ ਵੀ ਉਹਦੇ ਜੇ ਉਹਦਾ ਪਿਤਾ ਸਮਾਨ ਸੀ ਤਾਂ ਪਿਤਾ ਦੇ ਸਮਾਨ ਦੇ ਲਈ ਇੱਦਾਂ ਦੀ ਭਾਸ਼ਾ ਤਾਂ ਅਸੀਂ ਵਰਤਦੇ ਨਹੀਂ। ਅਸੀਂ ਤਾਂ ਫਿਰ ਵੀ ਆਪਣੇ ਪਿਤਾ ਦਾ ਨਾਂ ਲੈਂਦੇ ਹਾਂ, ਮੂਹਰੇ ਸ਼੍ਰੀ ਲਾਉਂਦੇ ਹਾਂ, ਪਿੱਛੇ ਜਾਂ ਸਰਦਾਰ ਲਾਉਂਦੇ ਹਾਂ, ਪਿੱਛੇ ਜੀ ਲਾਉਂਦੇ ਹਾਂ। ਉਹਨੇ ਤਾਂ ਕਿਤੇ ਸਰਦਾਰ ਜਾਂ ਸ਼੍ਰੀ ਜਾਂ ਜੀ ਕਿਤੇ ਨਹੀਂ ਲਗਾਇਆ। ਔਰ ਉਹਨੇ ਜਿਸ ਤਰ੍ਹਾਂ ਦੇ ਉਹਨਾਂ ਦੇ ਰੰਗ ਰੂਪ ਦੇ ਉੱਤੇ ਜਾਂ ਉਹਨਾਂ ਦੀ ਕਾਰਜਸ਼ੈਲੀ, ਉਹਨਾਂ ਦੇ ਫੇਸ ਦੇ ਉੱਤੇ ਜਾਂ ਬਾਕੀ ਉਹਦੇ ਕਰਮ ਦੇ ਉੱਤੇ, ਕੰਮਾਂ ਦੇ ਉੱਤੇ ਟਿੱਪਣੀ ਕੀਤੀ ਆ, ਉਹ ਨਿੰਦਨੀय ਟਿੱਪਣੀ ਆ। ਉਹ ਕਿਤੇ ਆਪਣੇ ਬਾਪ ਦੇ ਲਈ ਜੇ ਉਹਦਾ ਪਿਤਾ ਸਮਾਨ ਸੀ ਤਾਂ ਇੱਦਾਂ ਦੀ ਘਰ 'ਚ ਵੀ ਇਸਤੇਮਾਲ ਕਰਦੇ ਹੁੰਦੇ ਕਿ ਆਪਣੇ ਪਿਤਾ ਜੀ ਦੇ ਲਈ ਵੀ ਕਦੀ ਇਸਤੇਮਾਲ ਕੀਤੀ ਹੈ? ਐਸਾ ਤਾਂ ਕੀਤਾ ਨਹੀਂ ਕੀਤਾ। ਔਰ ਪਹਿਲਾਂ ਹਮੇਸ਼ਾ ਹੀ ਗਲਤੀਆਂ ਕਰਦੇ ਰਹੇ, ਔਰ ਇੱਕ ਵਾਰੀ ਹੋਵੇ ਤਾਂ ਫਿਰ ਤਾਂ ਗੱਲ ਹੋ ਸਕਦੀ ਹੈ, ਬਾਰ-ਬਾਰ ਇਹ ਕਰਨਾ ਔਰ ਇਹ ਗਲਤੀ ਮਾਫ ਕਰਨ ਵਾਲੀ ਨਹੀਂ ਹੈ, ਇਹਦੇ 'ਤੇ ਉਹਦੀ ਸਜ਼ਾ ਬਣਦੀ ਦੇਣੀ ਚਾਹੀਦੀ।
ਕਾਂਗਰਸ ਪਾਰਟੀ ਦੇ ਅਕਸਰ ਲੀਡਰ ਇਹੀ ਆਖਦੇ ਨੇ ਵੀ ਦਲਿਤਾਂ ਨੂੰ ਜਿੰਨੀ ਨੁਮਾਇੰਦਗੀ ਕਾਂਗਰਸ ਪਾਰਟੀ 'ਚ ਮਿਲਦੀ, ਕਿਤੇ ਹੋਰ ਨਹੀਂ ਮਿਲਦੀ।
ਇਕੱਲੀ ਨੁਮਾਇੰਦਗੀ ਕੀ ਕਰਨੀ ਹੈ? ਨੁਮਾਇੰਦਗੀ ਤਾਂ ਦਿੱਤੀ, ਪਰ ਬੇਇੱਜ਼ਤ ਕਿੰਨਾ ਕੀਤਾ ਹੈ? ਸਿਵਾਏ ਉਹਨਾਂ ਨੇ ਆਪਣੇ ਗਾਂਧੀ ਪਰਿਵਾਰ ਤੋਂ ਇਲਾਵਾ ਤਾਂ ਕਿਸੇ ਨੂੰ ਸਨਮਾਨ ਵੀ ਨਹੀਂ ਦਿੱਤਾ। ਕਾਂਗਰਸ ਨੇ ਤਾਂ ਕਿਸੇ ਦਾ ਸਨਮਾਨ ਨਹੀਂ ਕੀਤਾ। ਔਰ ਅਗਰ ਜਾਣੀ ਪਦ ਤਾਂ ਦਿੱਤੇ, ਇਹਦਾ ਸਰਦਾਰ ਬੂਟਾ ਸਿੰਘ ਜੀ ਗ੍ਰਹਿ ਮੰਤਰੀ ਰਹੇ, ਐਸਸੀ ਕਮਿਸ਼ਨ ਦੇ ਚੇਅਰਮੈਨ ਰਹੇ, ਉਹਨਾਂ ਦੇ ਲਈ ਜਿਹੜੀ ਸਨਮਾਨ ਦਿੰਦੇ ਸੀ, ਉਸ ਤਰ੍ਹਾਂ ਦਾ ਸਨਮਾਨ ਜਿਹੜੇ ਸਾਡੇ ਚੰਨੀ ਜੀ ਜਦੋਂ ਮੁੱਖ ਮੰਤਰੀ ਰਹੇ, ਕਿਸ ਤਰ੍ਹਾਂ ਦੀਆਂ ਭਾਸ਼ਾਵਾਂ ਦਾ ਇਸਤੇਮਾਲ ਕਰਦੇ ਰਹੇ, ਜਦੋਂ ਹਟ ਗਏ, ਹਾਰ ਗਈ ਪਾਰਟੀ, ਔਰ ਕਿਸ ਤਰੀਕਾ ਠੀਕਰਾ ਫੋੜਦੇ ਰਹੇ, ਉਹ ਸਾਰਾ ਕੁਛ ਅਸੀਂ ਦੇਖਦੇ ਹੀ ਹਾਂ ਕਿਸ ਤਰੀਕੇ ਦੀਆਂ ਭਾਸ਼ਾਵਾਂ ਦਾ ਉਹਦੇ 'ਤੇ ਇਸਤੇਮਾਲ ਕੀਤਾ। ਸੋ ਪਦ ਦੇ ਕੇ ਉਹਨਾਂ ਨੂੰ ਬੇਇੱਜ਼ਤ ਕਰਨ ਦੇ ਨਾਲੋਂ ਉਹਨਾਂ ਨੂੰ ਬਿਨਾਂ ਪਦ ਤੋਂ ਸਨਮਾਨ ਦੀ ਲੋੜ ਹੈ। ਔਰ ਸਾਨੂੰ ਪਦਾਂ ਦੇ ਨਾਲ ਨਹੀਂ, ਸਾਨੂੰ ਸਨਮਾਨ ਦੇ ਲਈ ਜੀਣੇ ਆ, ਔਰ ਉਹ ਸਨਮਾਨ ਕਦੀ ਵੀ ਕਾਂਗਰਸ ਨੇ ਨਹੀਂ ਦਿੱਤਾ। ਉਹ ਚਾਹੇ ਡਾਕਟਰ ਅੰਬੇਡਕਰ ਜੀ ਦੇ ਜੀਵਨ ਤੋਂ ਲੈ ਲਈਏ ਅਸੀਂ, ਪੰਜਾਬ ਬਹੁਤ ਸਾਰੀਆਂ ਮਿਸਾਲਾਂ ਮੈਂ ਦਿੱਤੀਆਂ ਤੁਹਾਨੂੰ, ਬਾਬੂ ਜਗਜੀਵਨ ਰਾਮ ਦੇ ਨਾਲ ਵੀ ਐਸਾ ਹੋਇਆ, ਔਰ ਈਵਨ then Kumari Selja ਜਿਹੜੀ ਅੱਜ ਉਹਨਾਂ ਦੀ ਹਰਿਆਣੇ ਦੀ ਬਹੁਤ ਵੱਡੀ ਲੀਡਰ ਰਹੀ ਹੈ, ਕੇਂਦਰ 'ਚ ਮੰਤਰੀ ਰਹੀ ਹੈ, ਸਾਬਕਾ ਸਾਂਸਦ ਰਹੀ ਹੈ, ਉਹਦੇ ਨਾਲ ਕਿਸ ਤਰ੍ਹਾਂ ਰਹੇ ਆ। ਹਰਿਆਣੇ ਦਾ ਇਹਨਾਂ ਨੇ ਸੂਬਾ ਪ੍ਰਧਾਨ ਵੀ ਬਣਾਇਆ ਸੀ ਅਸ਼ੋਕ ਤੰਵਰ, ਉਹਦਾ ਵੀ ਕੀ ਹਾਲ ਕਰ ਦਿੱਤਾ, ਉਹਨੂੰ ਵੀ ਮਜਬੂਰੀ 'ਚ ਉਹਨੂੰ ਇਸ ਤਰੀਕੇ ਨਾਲ ਬੇਇੱਜ਼ਤ ਕੀਤਾ ਕਿ ਪਾਰਟੀ ਛੱਡ ਗਿਆ ਸੀ। ਸੋ ਇਸ ਤਰੀਕੇ ਦੇ ਬਹੁਤ ਸਾਰੇ ਜਿਹੜੇ ਆ ਘਟਨਾਵਾਂ ਹੋਣਗੀਆਂ ਕਿ ਉਹਦੇ ਨਾਲੋਂ ਸਾਨੂੰ ਪਦ ਨਹੀਂ, ਸਾਨੂੰ ਸਨਮਾਨ ਚਾਹੀਦਾ ਸਾਡੇ ਸਮਾਜ ਨੂੰ।
ਪਰ ਜਾਣਬੁੱਝ ਕੇ ਕਹਿੰਦੇ ਮੁੱਦਾ ਬਣਾਇਆ ਜਾ ਰਿਹਾ, ਜਦੋਂ ਕਿ ਇਹਨੂੰ ਉਛਾਲਿਆ ਜਾ ਰਿਹਾ, ਕਿਉਂਕਿ ਮਾਫੀ ਮੰਗ ਲਈ ਗਈ ਹੈ ਔਰ ਇਸ ਤੋਂ ਬਾਵਜੂਦ ਵੀ ਕਹਿੰਦੇ ਜਿੰਨੀ ਵੀ ਪਾਰਟੀਆਂ ਨੇ ਜਦੋਂ ਕਿ ਇਹਨੂੰ ਮੁੱਦਾ ਬਣਾ।
ਇਹ ਜਿਹੜਾ ਮੈਨੂੰ ਤਾਂ ਹੁਣੇ ਹੀ ਕਈਆਂ ਨੇ ਸਵਾਲ ਕੀਤਾ ਕਿ ਸਾਡੇ ਬਿਆਨ ਤਰੋੜ ਮਰੋੜ ਕੇ ਸਭ ਭੇਜੇ ਗਏ ਆ। ਕਿਸੇ ਨੇ ਕਹਿ ਦਿੱਤਾ ਕਿ ਬੇਮਤਲਬ ਆ ਇਹ ਮੁੱਦਾ ਬਣਾਇਆ ਜਾ ਰਿਹਾ। ਕਿਸੇ ਨੇ ਕੁਛ ਤਰੀਕੇ ਨਾਲ ਇਸ ਸ਼ਬਦਾਂ ਦੇ ਇਸਤੇਮਾਲ ਕੀਤਾ। ਮੈਂ ਤਾਂ ਕਹਿੰਦਾ ਕਿ ਪਹਿਲਾਂ ਤਾਂ ਇੱਕ ਉਹ ਲਾਈਨ ਸਾਨੂੰ ਦੱਸ ਦਿਓ ਜਿਸ ਮੁੱਦੇ ਨੂੰ ਅਸੀਂ ਇਹ ਕਹਿ ਸਕਦੇ ਕਿ ਇਸ ਲਾਈਨ ਨੂੰ ਤਰੋੜ ਮਰੋੜ ਕੇ ਉਹਨੇ ਕਿਹਾ, ਉਹਦਾ ਭਾਵ ਆਹ ਸੀ। ਸਾਨੂੰ ਤਾਂ ਸਮਝ ਜਿਹੜੀ ਆਈ ਆਈ। ਮੈਂ ਤਾਂ ਮੀਡੀਆ ਨੂੰ ਇਹ ਕਹਿੰਦਾ ਕਿ ਮੈਨੂੰ ਸਮਝਾ ਦਿਓ, ਜੇ ਮੇਰੀ ਗਲਤੀ ਹੋ ਤਾਂ ਮੈਂ ਉਹਦੀ ਮੈਂ ਵੀ ਮਾਫੀ ਮੰਗ ਲਾਂਗਾ ਕਿ ਵੀ ਮੇਰੇ ਕੋਲ ਗਲਤੀ ਨਾਲ ਬਿਆਨ ਦੇ ਹੋ ਗਿਆ। ਪਰ ਉਸ ਕਿਸੇ ਵੀ ਲਾਈਨ ਨੂੰ ਤੁਸੀਂ ਤਰੋੜਿਆ ਮਰੋੜਿਆ ਨਹੀਂ ਕਹਿ ਸਕਦੇ, ਕਿਸੇ ਨੂੰ ਵੀ ਐਸਾ ਸ਼ਬਦ ਨਹੀਂ ਕਹਿ ਸਕਦੇ ਕਿ ਬੇਮਤਲਬ ਮੁੱਦਾ ਆ। ਇੱਕ ਸਾਡੇ ਸਮਾਜ ਨੂੰ, ਪੂਰੇ ਸਮਾਜ ਦਾ ਨਾਂ ਲਿਆ ਉਹਨਾਂ ਨੇ। ਇੱਕ ਵਿਅਕਤੀ ਜਿਹੜਾ ਸਤਿਕਾਰਯੋਗ ਸੀ ਉਹਦੇ ਨਾਲ ਜਿਹੜੀ ਅਨਾਦਰ ਸ਼ਬਦ ਇਸਤੇਮਾਲ ਕੀਤੇ, ਪਰ ਨਾਲ ਨਾਲ ਉਹਨਾਂ ਨੇ ਬਰਾਦਰੀ ਦੇ ਲਈ ਵੀ ਜਿਹੜਾ ਸ਼ਬਦਾਂ ਦਾ ਇਸਤੇਮਾਲ ਕੀਤਾ। ਮੈਂ ਉਸ ਤਰ੍ਹਾਂ ਦੀ ਭਾਸ਼ਾ ਇਸਤੇਮਾਲ ਨਹੀਂ ਕਰ ਸਕਦਾ ਕਿਉਂਕਿ ਸਾਡੇ ਦਿਲਾਂ ਦੇ ਵਿੱਚ ਬਰਾਦਰੀ ਦੇ ਪ੍ਰਤੀ ਸਨਮਾਨ ਹੈ।
Thank you. ਬਿਲਕੁਲ, Vijay Sampla ਜੀ ਨੇ ਆਖਿਆ ਵੀ ਜੋ ਵੀ ਬਿਆਨਬਾਜ਼ੀ ਕੀਤੀ ਗਈ ਹੈ ਨਾਕਾਬਲੇ ਬਰਦਾਸ਼ਤ ਹੈ। ਇੱਕ ਤਾਂ ਐਫ ਆਈ ਆਰ ਦਰਜ ਹੋ ਗਈ ਹੈ, ਹੁਣ ਉਹਨਾਂ ਤੇ ਸਖਤ ਜਿਹੜੇ ਕਿ ਧਾਰਾਵਾਂ ਦੇ ਤਹਿਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, dainik savera ਟੀਵੀ, ਤਰਨਤਾਰਨ।